ਪਾਕ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਜਿਹੜਾ ਆ ਸਾਡੇ ਬਿਲਕੁਲ ਲਾਗੇ ਬੁੱਧ ਵਿਹਾਰ ਆ, ਸਾਡਾ ਧਾਰਮਿਕ ਸਥਾਨ ਆ, ਉਹਦੇ ਨਾਲ ਹੀ ਸਾਡਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਧਾਮ ਆ ਸਿਧਾਰਥ ਨਗਰ, ਤੇ ਬਹੁਤ ਵੱਡਾ ਕੂੜੇ ਦਾ ਡੰਪ ਹੀ ਬਣ ਗਿਆ ਇੱਥੇ। ਨਾ ਤਾਂ ਕਾਰਪੋਰੇਸ਼ਨ ਵਾਲੇ ਚੱਕਣ ਆਉਂਦੇ ਆ। ਆ ਜਿੰਨੇ ਮੀਂਹ ਪਏ, ਸਾਰਾ ਕੂੜਾ ਲੋਕਾਂ ਦੇ ਘਰਾਂ ਤੱਕ ਪਹੁੰਚਿਆ ਮੀਂਹ ਦੇ ਵਿੱਚ। ਲੋਕ ਪਤਾ ਨਹੀਂ ਕਿੱਥੋਂ ਕਿੱਥੋਂ ਆ ਕੇ ਇੱਥੇ ਬੋਰੇ ਸਿੱਟ ਕੇ ਜਾਂਦੇ ਆ। ਇਹ ਨਾ ਕੋਈ ਡੰਪ ਆ, ਜਿਹਦਾ ਪਲਾਟ ਸੀ ਉਹਨੇ ਆਪਣੀ ਕੰਧ ਕਰ ਲਈ ਆ। ਹੁਣ ਸਾਰਾ ਕੂੜਾ ਰੋਡ ਦੇ ਉੱਤੇ ਆ। ਮੇਰੀ ਮੇਅਰ ਸਾਹਿਬ ਨੂੰ, ਕਾਰਪੋਰੇਸ਼ਨ ਦੇ ਨੂੰ ਤੇ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਇਹਨੂੰ ਕੱਲ੍ਹ ਤੱਕ ਕੂੜਾ ਚੁਕਾ ਦਿਓ। ਬਹੁਤ ਮਾੜਾ ਹਾਲ ਆ ਸਾਡੇ ਇੱਥੇ, ਬਿਮਾਰੀਆਂ ਫੈਲਣ ਦਾ ਡਰ ਆ, ਤੇ ਨਹੀਂ ਤਾਂ ਮਜਬੂਰ ਹੋ ਕੇ ਵੀ ਅਸੀਂ ਤਾਂ ਧਰਨਾ ਪ੍ਰਦਰਸ਼ਨ ਕਰਾਂਗੇ ਹੀ ਕਰਾਂਗੇ। ਮੇਰੀ ਬੇਨਤੀ ਆ, ਇਹ ਕੱਲ੍ਹ ਸ਼ਾਮ ਤੱਕ ਚੁਕਾ ਲਿਆ ਜਾਵੇ।
ਕਿੰਨੇ ਕੁ ਦਿਨ ਤੋਂ ਕੂੜਾ ਨਹੀਂ ਚੁੱਕਿਆ ਗਿਆ?
ਇਹ ਤਾਂ ਕਾਫੀ ਚਿਰ ਹੀ ਹੋ ਗਿਆ ਇਹਨੂੰ ਇੱਥੇ। ਹੁਣ ਪਹਿਲਾਂ ਚੱਕ ਚੁੱਕ ਲਿਆ ਜਾਂਦੇ ਮਾੜਾ ਮੋਟਾ, ਹੁਣ ਤਾਂ ਮੇਰੇ ਖਿਆਲ ਨਾਲ ਮਹੀਨਾ ਡੇਢ ਮਹੀਨਾ ਹੀ ਹੋ ਗਿਆ, ਚੱਕਿਆ ਹੀ ਨਹੀਂ ਕਿਸੇ ਨੇ।
ਠੀਕ ਹੈ, ਤਾਂ ਮੌਜੂਦਾ ਕੌਂਸਲਰ ਨੇ ਕਦੀ ਮੌਕਾ ਨਹੀਂ ਦੇਖਿਆ ਆ ਕੇ?
ਉਹ ਰੋਜ਼ ਦਾ ਘਰ ਹੀ ਇੱਥੇ ਕੋਲੋਂ ਲੰਘਦਾ, ਉਹਦਾ ਧਿਆਨ ਹੀ ਨਹੀਂ।
ਨਹੀਂ, ਕਿਸੇ ਨੇ ਮੁਹੱਲੇ ਵਿੱਚੋਂ ਕੰਪਲੇਂਟ ਨਹੀਂ ਕੀਤੀ ਕਦੀ ਉਹਨਾਂ ਨੂੰ?
ਕੰਪਲੇਂਟ ਕੀ ਕਰਨੀ ਆ, ਉਹਨਾਂ ਦਾ ਮਹੱਲਾ, ਉਹਨਾਂ ਦਾ ਵੀ ਮਹੱਲੇ ਦੇ ਕੂੜੇ ਇੱਥੇ ਹੀ ਸੁੱਟਦੇ ਆ। ਰੋਕਣਾ ਚਾਹੀਦਾ ਬੰਦਿਆਂ ਨੂੰ ਵੀ ਨਾ ਸੁੱਟੋ, ਇੱਥੇ ਕਿਹੜਾ ਕੋਈ ਡੰਪ ਆ, ਸੜਕ 'ਚ ਕੂੜਾ ਸੁੱਟਿਆ, ਸੜਕ ਦੇ ਗੱਭੇ।
ਜੇਕਰ ਨਹੀਂ ਚੁੱਕਿਆ ਜਾਂਦਾ, ਤੁਹਾਡੇ ਵੱਲੋਂ ਮੇਅਰ ਸਾਹਿਬ ਨੂੰ ਕੋਈ ਕੰਪਲੇਂਟ ਦਿੱਤੀ ਜਾਏਗੀ ਜਾ ਕੇ ਦਫ਼ਤਰ 'ਚ?
ਮੈਂ ਕਿਹਾ ਇੱਕ ਵਾਰੀ ਜਾ ਕੇ ਮਿਲ ਕੇ ਦੱਸਿਆ ਜਾਊਗਾ, ਉਹ ਤੋਂ ਬਾਅਦ ਫਿਰ ਆਪਣੇ ਹਿਸਾਬ ਨਾਲ ਕੰਮ ਕਰ ਲਾਂਗੇ।
ਠੀਕ।
ਠੀਕ ਹੈ।